ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਏ ਹੋਏ ਹਾਂ ਪਿੰਡ ਜਗਾਰਾਮ ਤੀਰਥ ਤੇ ਇਹ ਗਾਂ ਦੀ ਹਿਸਟਰੀ ਇਹ ਹੈ ਵੀ ਗਾਂ ਸੂਈ ਨੂੰ ਅੱਜ ਪੰਦਰਾਂ ਦਿਨ ਹੋ ਗਏ ਤੇ ਗਾਂ ਸੀ ਇਹ ਚਾਲੀ ਲੀਟਰ ਵਾਲੀ। ਤੇ ਭਰਾ ਨੇ ਕੀ ਕੀਤਾ, ਇਹਨੂੰ ਇੱਧਰ ਪੱਕੇ ਥਾਂ ਤੇ ਛੱਡਿਆ। ਜਦੋਂ ਇਹਦੇ ਜਿਹੜੇ ਪੈਰ ਸੀ ਉਹ ਸਲਿੱਪ ਕਰ ਗਏ। ਪੈਰ ਸਲਿੱਪ ਕਰਨ ਨਾਲ ਜਿਵੇਂ ਆਪਣਾ ਉੱਠ ਨਹੀਂ ਬਹਿੰਦਾ, ਬੋ ਉੱਠ ਬੋਤਾ ਮਗਰਲੀ ਲੱਤਾਂ 'ਤੇ ਬਹਿੰਦਾ ਹੁੰਦਾ, ਇਸ ਤਰ੍ਹਾਂ ਗਾਵਾਂ ਦੀਆਂ ਦੋ ਗਾਂ ਦੀਆਂ ਦੋਨੇ ਮਗਰਲੀਆਂ ਲੱਤਾਂ ਚੌੜੀਆਂ ਹੋ ਗਈਆਂ, ਖੁੱਲ੍ਹ ਗਈਆਂ, ਜਿਹਦੇ ਵਿੱਚ ਕਿ ਬਹੁਤ ਜ਼ਿਆਦਾ ਘੱਟ ਚਾਂਸ ਹੁੰਦੇ ਆ ਖੜ੍ਹੀ ਹੋਣ ਦੇ।
ਉਹਦਾ ਕੁਦਰਤ ਬੰਦਾ ਬਣ ਗਿਆ, ਸੂਣ ਵਾਲੀ ਵੀ ਖੁੱਲੀ ਜਾਂਦੀ ਉਹ ਬਾਦਲਾਂ ਨਾਲ ਤਾਂ ਨਹੀਂ ਆਇਆ ਤੈਨੂੰ
ਬਟ ਅੱਜ ਚੌਥਾ ਦਿਨ ਆਪਣਾ ਟਰੀਟਮੈਂਟ ਕਰਦਿਆਂ ਨੂੰ। ਇਹ ਕੱਲ੍ਹ ਰਾਤ ਖੜ੍ਹੀ ਹੋ ਗਈ ਸੀ ਗਾਂ, ਹੁਣ ਅਸੀਂ ਬਹਾ ਕੇ ਦਵਾਈ ਲਾ ਰਹੇ ਹਾਂ, ਖੜ੍ਹੀ ਹੋ ਗਈ, ਬਿਲਕੁਲ ਨਾਰਮਲ ਹੈ।
ਨਾ ਦੇ ਤੇਰਾ ਕਿਲੋ ਬੂਟਾ ਕਾਲਾ ਕਰ
ਦੋਸਤੋ, ਗਾਵਾਂ ਦੇ ਵਿੱਚ, ਮੱਝਾਂ 'ਚ ਤਾਂ ਘੱਟ, ਗਾਵਾਂ 'ਚ ਇਹ ਪ੍ਰੋਬਲਮ ਆ ਜਾਂਦੀ ਹੈ ਜਦੋਂ ਕਿ ਤੁਹਾਡੇ ਇਸ ਤਰ੍ਹਾਂ ਦਾ ਜਗ੍ਹਾ ਪੱਕੀ ਹੈ, ਫਰਸ਼ ਦੇ ਉੱਪਰ ਨਹੁੰ ਨਹੀਂ ਖੜ੍ਹਦੇ ਨਾ, ਫਿਰ ਪਸ਼ੂ ਹੈ ਜਿਹੜੇ ਇੱਦਾਂ ਸਲਿੱਪ ਕਰ ਜਾਂਦੇ ਆ। ਨੋਰਮਲੀ ਫਾਰਮਾਂ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਹੈ, ਜਿਵੇਂ ਆਪਣਾ ਡੱਡੂ ਹੁੰਦਾ, ਡੱਡੂ ਵਾਂਗੂ ਬੈਠ ਜਾਂਦੀ ਹੈ ਗਾਂ। ਫਿਰ ਜਿੰਨਾ ਚਿਰ ਆਪਾਂ ਇਹਨੂੰ ਕੱਚੇ ਥਾਂ 'ਤੇ ਨਹੀਂ ਰੱਖਦੇ, ਉਨਾ ਚਿਰ ਇਹਦੇ ਠੀਕ ਹੋਣ ਦੇ ਚਾਂਸਸ ਘੱਟ ਜਾਂਦੇ ਆ।
ਕਿਉਂ ਆਪਾਂ ਚੱਲ ਕਰ ਤੂੰ ਬਾਹਰ ਕਿਉਂ ਤੈਨੂੰ ਉਹ ਆਖਿਆ ਤਾਂ ਵੀ ਮੈਂ ਇੱਧਰਲੇ ਪਾਸੇ ਤਾਂ ਵੜਦੇ ਨਹੀਂ ਆ ਕੇ ਪਸ਼ੂਆਂ 'ਚ
ਬਸ ਇਹਦਾ ਕੀ ਹੈ, ਇੱਕ ਤਾਂ ਇਹਨੂੰ ਕੱਚੇ ਥਾਂ 'ਤੇ ਰੱਖੋ ਪੂਰੀ ਮਿੱਟੀ ਸਿੱਟ ਕੇ, ਅਤੇ ਬਾਕੀ ਇਹਨੂੰ ਨੈਰੋਕੈਂਡ ਵਗੈਰਾ ਜਿਹੜੇ ਵੀ ਨਰਵੈਨ ਟੌਨਕ ਨੇ ਸਾਰੇ ਉਹ ਦਿਓ।
ਵੀ ਕਹਿੰਦੇ ਅਸੀਂ ਤਾਂ ਦੋ ਜਣੇ ਵਾਹੀ ਵਾਹੀ
ਖੇਤੀ ਆਪਦੀ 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 ਕਰਦੇ ਨੇ।
ਪੱਠੇ ਪੁੱਠੇ ਖਾਂਦੀ ਹੈ ਫਿਰ ਤਾਂ ਲੋੜ ਨਹੀਂ, ਜੇ ਪੱਠੇ ਘੱਟ ਖਾਂਦੀ ਹੈ ਤਾਂ ਡਰਿੱਪਾਂ ਵਗੈਰਾ ਦੇ ਦਿਓ।
ਕਣਕ, ਝੋਨਾ।
ਇਹ ਬੰਦੇ ਦੀ ਸੋਚ ਹੁੰਦੀ, ਜੇ ਆਖਣ ਵੀ ਸਾਡੇ ਕੋਲ ਤਾਂ ਅਠੱਤੀ ਕਿੱਲੇ ਸੀ, ਕਿਉਂ ਢੋਈ ਮਾਰਦਾ।
ਬਹੁਤ ਚੰਗੀ ਗਾਂ ਹੈ ਭਰਾਵਾਂ ਕੋਲ, ਚੰਗਾ ਫਾਰਮ ਬਣਿਆ ਹੋਇਆ
ਅੱਜ ਕੱਲ੍ਹ ਨਾ ਤਾਂ ਖੇਤੀ 'ਚ ਕੁਛ ਬਚੇ, ਮਹਿੰਗਾਈ ਕਿੰਨੀ ਹੋ ਰਹੀ ਹੈ।
ਗਿਆਨੀ ਜਗਾਰਾਮ ਤੀਰਥ ਤੋਂ।
ਆਹ ਆਹ ਕੰਮ ਤਾਂ ਜਮੀ ਨਹੀਂ ਆਇਆ।
ਮੱਝਾਂ ਵੀ ਕਾਫੀ ਰੱਖੀਆਂ ਹੋਈਆਂ, ਗਾਵਾਂ ਵੀ ਬਹੁਤ ਜ਼ਿਆਦਾ ਚੰਗੀਆਂ ਰੱਖੀਆਂ ਹੋਈਆਂ। ਇਹਨਾਂ ਨਾਲ ਮੇਲ ਹੋਣ ਦਾ ਸਿਸਟਮ ਹੈ, ਇਹਨਾਂ ਦੇ ਪਸ਼ੂ ਸੀਗੇ ਤਕਰੀਬਨ ਤਕਰੀਬਨ ਛੇ ਤੋਂ ਸੱਤ ਰਿਪੀਟਰ ਸੀ ਗਾਵਾਂ।
ਜਾਓ ਤੂੰ ਮੇਰੀ ਬਦਨਾਮੀ ਕਰਾਉਣਾ।
ਜਿੰਨੀਆਂ ਰਿਪੀਟਰਾਂ ਦਾ ਆਪਾਂ ਟਰੀਟਮੈਂਟ ਕੀਤਾ, ਸੂਪੀਆਂ ਸਾਰੀਆਂ ਕਹਿ ਰਹਿ ਗਈਆਂ ਸੂਣ ਵਾਲੀਆਂ ਹੁਣ।
ਸਭ
ਆਕਾਸ਼ਦੀਪ ਵਾਲੀ ਰਾਤ ਸੂਪੀ, ਆਕਾਸ਼ਦੀਪ ਦੀ ਬੱਚੀ ਕਿਹੜੇ ਪਾਸੇ ਆ ਬੱਚੀ ਆਕਾਸ਼ਦੀਪ ਵਾਲੀ?
ਸੂਫੀ ਚਾਰ ਹੋਰ ਰਹਿ ਗਈਆਂ।
ਦੋਸਤੋ ਤੁਹਾਨੂੰ ਦਿਖਾਉਂਦੇ ਆ, ਇਹ ਰਾਤੀ ਸੂਈ ਹੈ।
ਉਧਰ ਦਾ ਨਾ ਮਾਰ।
ਇਹਦੇ ਥੱਲੇ ਵੀ ਦੁੱਧ ਬਹੁਤ ਚੰਗਾ। ਇਹਨੇ ਹਜੇ ਸਟਾਰਟ ਕਰਨਾ ਸੀ, ਚਲੋ ਬਾਬੇ ਦੀ ਕਿਰਪਾ ਨਾਲ ਜਲਦੀ ਹੋ ਜੂ। ਇਹ ਆਈ ਹੈ ਆਕਾਸ਼ਦੀਪ ਦੀ, ਰਾਤਰੀ ਸੂਈ ਹੋਈ ਹੈ, ਇਹ ਰਾਤ ਦੀ ਸੂਈ ਹੈ। ਇਹ ਸੈਕਸਡ ਲੱਗਿਆ ਸੀ ਕਿ ਨਾਨ ਸੈਕਸਡ?
ਸੈਕਸਡ ਅੱਧੇ ਟੀਕੇ ਤੇ
ਸੈਕਸਡ ਲੱਗ, ਅੱਛਾ, ਦੋ ਦੋ ਦੇ ਲਾਇਆ ਸੀ ਜਿਹੜਾ, ਠੀਕ ਹੈ। ਇੱਕ ਟੀਕਾ ਦੋ ਗਾਵਾਂ ਦੇ ਲਾਇਆ ਸੀ। ਇਹ ਹਾਫ ਵਾਲੀ ਅੱਜ ਸੂਪੀ ਇਹਨੇ ਬੱਚੀ ਦਿੱਤੀ ਹੈ। ਇੱਕ ਅਰਮਾਂਡਾ ਦੀ ਆਈ ਹੈ ਨਾ, ਇਹ ਪਾਈਪਰ ਦੀਆਂ ਦੋਵੇਂ।
ਨਾ ਪਾਈਪਰ ਦੀਆਂ ਦੋਨੇ
ਇਹ ਇੱਕ ਬੱਚਾ ਹੈ ਕਿ ਬੱਚੀ ਹੈ? ਦੋਨੇ ਦੋਵੇਂ ਬੱਚੀਆਂ ਪਾਈਪਰ ਦੀਆਂ।
ਦੋਨੇ ਬੱਚੇ
ਉਹਨੂੰ ਆਪਾਂ ਲਾਉਣਾ ਸੀ ਬੱਚੀ ਨੂੰ ਟੀਕਾ ਉਹ।
ਉਹ ਹੁਣ ਲਾਵਾਂਗੇ ਅੰਕਲ।
ਉਹਨੂੰ ਲਾਉਣਾ।
ਹੁਣ ਲਾਵਾਂਗੇ।
ਆ ਵੀਹ ਮਹੀਨਿਆਂ ਦੀ ਖੜੀ।
ਜਗ੍ਹਾ ਦੀ ਪ੍ਰੋਬਲਮ ਕਰਕੇ ਇਹ ਪ੍ਰੋਬਲਮ ਆਈ ਹੈ, ਗਾਂ ਨੂੰ ਨਹੀਂ ਆਉਣੀ ਨਹੀਂ ਚਾਹੀਦੀ ਸੀ।
ਇਹ ਬੇਇੱਜ਼ਤੀ ਕਰੀ ਜਾਂਦੇ ਸਾਡੀ।
ਤੇ ਬੇਇੱਜ਼ਤੀ ਕਰਦਾ ਸਹੀ ਹੈ ਫਿਰ, ਜਗ੍ਹਾ ਦੀ ਪ੍ਰੋਬਲਮ ਹੀ ਹੈ।
ਚੱਲ ਕੋਈ ਗੱਲ ਨਹੀਂ।
ਨਹੀਂ, ਜਗ੍ਹਾ ਦੀ ਪ੍ਰੋਬਲਮ ਹੈਗੀ ਆ ਬਾਈ, ਮੈਂ ਤਾਂ ਇਹਨੂੰ ਉੱਤੇ ਕਿਹਾ, ਮੈਂ ਤੈਨੂੰ ਕਿਹਾ ਨਹੀਂ ਸੀਗਾ? ਨਹੀਂ।
ਹੈਗੀ ਹੈ, ਹੁਣ ਪਾਵਾਂਗੇ ਛੱਡ ਆਪਾਂ।
ਹਾਂ।